ਆ ਬਾਜ਼ਾਰ 'ਚੋਂ ਕੇਲੇ ਲੈ ਕੇ ਖਾਣ ਵਾਲੇ ਹੁਣ ਸਾਵਧਾਨ ਹੋ ਜਾਣ ਜੀ। ਦੇਖੋ ਆਪਣੀ ਸਿਹਤ ਦੇ ਨਾਲ ਕਿੱਦਾਂ ਖਿਲਵਾੜ ਹੋ ਰਿਹਾ। ਇਹ 1-2 ਮਿੰਟ ਦੇ ਵਿੱਚ ਕੈਮੀਕਲ ਦੇ ਨਾਲ ਕੇਲੇ ਕੱਚੇ ਜਿਹੜੇ ਹੁੰਦੇ ਆ, ਇਹਨਾਂ ਨੂੰ ਤਿਆਰ ਕਰ ਲੈਂਦੇ ਹੈਗੇ। ਤੇ ਦੇਖੋ ਜੀ ਕਿੱਦਾਂ ਆਪਣੀ ਸਿਹਤ ਦੇ ਨਾਲ, ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋਗੇ। ਸਾਵਧਾਨ ਹੋ ਜਾਓ ਜੀ ਬਾਜ਼ਾਰ ਦੇ ਵਿੱਚੋਂ ਕੇਲੇ ਲੈ ਕੇ ਖਾਣ ਵਾਲੇ। ਆ ਚੈੱਕ ਕਰ ਲਓ ਜੀ ਵੀਡੀਓ ਦੇ ਵਿੱਚ। ਧੰਨਵਾਦ ਜੀ।
ਜਿਹੜੇ ਆਏ ਮਾਈਆਂ ਆਈਆਂ ਕੁੜੀਆਂ ਨੇ ਕਿੱਧਰ ਗਏ?